ਅੱਛਾ ਜੀ, ਭਾਂਡਿਆਂ ਵਾਂਗੂ ਖੜਕਦੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ। ਆਪਣੀ ਇੱਟ ਹੈ ਜਿਹੜੀ ਉਹ ਸਾਰੀ ਕੋਲੇ ਨਾਲ ਹੀ ਪੱਕਦੀ ਹੈ ਜਾਂ?
ਹਾਂ, ਪਿਓਰ ਕੋਲੇ ਨਾਲ ਜੀ।
ਠੀਕ ਹੈ ਜੀ,
ਹਾਂਜੀ, ਤੁਹਾਨੂੰ ਉੱਪਰ ਦਿਖਾਵਾਂਗੇ, ਜਿਵੇਂ ਲੋਹਾ ਗਰਮ ਹੁੰਦਾ ਨਾ, ਇਸ ਤਰ੍ਹਾਂ ਇੱਟ ਲਾਲ ਹੋਏਗੀ ਗਰਮ।
ਠੀਕ ਹੈ ਜੀ ਜੀ।
ਬਿਨਾਂ ਪੱਖੇ ਵਾਲੇ ਸੀ, ਉਹ ਪ੍ਰਦੂਸ਼ਣ ਫੈਲਦਾ ਸੀਗਾ। ਹੁਣ ਸਰਕਾਰ ਨੇ ਚਾਰ ਪੰਜ ਸਾਲਾਂ ਦਾ ਇਹ ਕਰਤਾ ਸੀ ਨਵਾਂ ਸਿਸਟਮ, ਇਹਨੂੰ ਜਿੰਗ ਜਾਂਗ ਭੱਠਾ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਜਿਹੜੀ ਸੀਮਿੰਟ ਵਾਲੀ ਇੱਟ ਹੈਗੀ ਉਹਦੇ ਬਾਰੇ ਤੁਸੀਂ ਕੀ ਸੋਚਦੇ?
ਇਹਦੇ ਨਾਲ ਪ੍ਰਦੂਸ਼ਣ ਨਹੀਂ ਫੈਲਦਾ ਬਿਲਕੁਲ। ਹਾਂਜੀ, ਜਿਹੜੀ ਉਹ ਇੱਟ ਹੈ ਨਾ ਜੀ, ਉਹ ਨਾ ਤਾਂ ਇੰਨੀ ਮਜ਼ਬੂਤ ਹੈ ਜੀ।
ਠੀਕ ਹੈ ਜੀ,
ਤੁਸੀਂ ਜੇ ਦਸ ਵੀਹ ਸਾਲਾਂ ਨੂੰ ਦੁਬਾਰੇ ਮਕਾਨ ਢਾਹ ਕੇ ਬਣਾਉਣਾ ਤੇ ਉਹ ਸਾਬਤੀ ਨਹੀਂ ਨਿਕਲੇਗੀ।
ਠੀਕ ਹੈ ਜੀ।
ਇੱਕ ਉਹ ਕੈਂਸਰ ਦੀ ਬਿਮਾਰੀ ਦਾ ਘਰ ਆ, ਅੱਸੀ ਪਰਸੈਂਟ ਉਹਦੇ ਨਾਲ ਕੈਂਸਰ ਹੁੰਦਾ।
ਇਹ ਇੱਟ ਨਾਲ ਬਾਕੀ ਫਰਕ ਪੈਂਦਾ ਸ਼ੋਰੇ ਦਾ ਜੀ?
ਹਾਂਜੀ, ਪੈਂਦਾ ਹੀ ਆ, ਪਰ ਤਾਂ ਸਾਡੀ ਇੱਟ ਤੇ ਸੋਰਾ ਨਹੀਂ, ਸਾਡੇ ਮਿੱਟੀ ਵਧੀਆ ਤੇ ਪਾਣੀ ਬਹੁਤ ਵਧੀਆ ਨੇ ਜੀ, ਦਾਕਰ ਮਿੱਟੀ ਆ ਸਾਡੇ।
ਮਿੱਟੀ ਆਪਣੀ
ਜਿਵੇਂ ਇਹ ਕੱਚੀ ਇੱਟ ਤੁਹਾਨੂੰ ਮੈਂ ਹੁਣ ਦਿਖਾਈ ਹੈ ਪਿੱਛੇ, ਇਹ ਘੱਟੋ ਘੱਟ ਇੱਕ ਮਹੀਨੇ ਨੂੰ ਇੱਟ ਤਿਆਰ ਹੋਊਗੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਉੱਨੀ ਸੌ ਅਠੱਤਰ ਦੇ ਬਣੇ ਉਸ ਭੱਠੇ ਤੇ ਲੈ ਕੇ ਆਏ ਆ ਜਿਨ੍ਹਾਂ ਦੀ ਇੱਟ ਦੇ ਵਿੱਚ ਨਾ ਸ਼ੋਰਾ ਨਾਮ ਮਾਤਰ ਰਹਿੰਦਾ ਹੈਗਾ, ਸ਼ੋਰੇ ਦੀ ਪ੍ਰੋਬਲਮ ਬਹੁਤ ਘੱਟ ਰਹਿੰਦੀ ਹੈਗੀ ਤੇ ਇੱਟ ਵੀ ਕਾਫੀ ਮਜ਼ਬੂਤ ਹੈ ਤੇ ਪੂਰੇ ਪੰਜਾਬ ਦੇ ਵਿੱਚ ਇਸ ਭੱਠੇ ਦਾ ਨਾਮ ਜਾਣਿਆ ਜਾਂਦਾ ਹੈ ਵੀ ਸ਼ੋਰਾ ਮੁਕਤ ਇੱਟ ਮਿਲਦੀ ਹੈ ਇੱਥੋਂ। ਤੇ ਉੱਨੀ ਸੌ ਅਠੱਤਰ ਚ ਮਤਲਬ ਪਹਿਲਿਆਂ ਚ ਬਣਿਆ ਹੋਇਆ ਇਹ ਭੱਠਾ ਹੈਗਾ ਤੇ ਅੱਜ ਤੱਕ ਚੱਲ ਰਿਹਾ ਕਿਉਂਕਿ ਇਹਨਾਂ ਦੀ ਕੁਆਲਿਟੀ ਵਧੀਆ। ਤੇ ਉਹ ਗੱਲਬਾਤ ਕਰਾਂਗੇ ਤੇ ਦੂਸਰਾ ਤੁਹਾਨੂੰ ਸਾਰਾ ਨਾ ਜੋ ਪੁਰਾਣੇ ਭੱਠੇ ਆ ਉਹਦੇ ਹਿਸਾਬ ਨਾਲ ਦਿਖਾਵਾਂਗੇ ਵੀ ਇੱਟ ਬਣਦੀ ਕਿਵੇਂ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਟ ਦਾ ਸਾਰਾ ਆਪਾਂ ਤੁਹਾਨੂੰ ਡਿਟੇਲ ਦਿਖਾਵਾਂਗੇ ਤੇ ਗੱਲ ਕਰਾਂਗੇ ਭੱਠਾ ਮਾਲਕ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਖੜੇ ਹਾਂ ਜੀ?
ਆਪਾਂ ਪਿੰਡ ਜੋਗੇ ਖੜੇ ਆ, ਮੇਰਾ ਨਾਮ ਭੂਸ਼ਣ ਕੁਮਾਰ ਗੋਇਲ ਹੈ।
ਜੀ ਠੀਕ ਹੈ ਜੀ,
ਮਾਨਸਾ ਬਰਨਾਲਾ ਰੋਡ ਤੇ Agarwal bricks manufacturing company A B C bhatha, ਉਹ ਜਗ੍ਹਾ ਤੇ ਖੜੇ ਆ।
ਠੀਕ ਹੈ ਜੀ, ਠੀਕ ਹੈ ਜੀ ਜੀ। ਤੇ ਜਿਵੇਂ ਆਪਾਂ ਗੱਲ ਕਰੀਏ ਜੀ, ਇੱਕ ਤਾਂ ਮੈਨੂੰ ਲੱਗਦਾ ਭੱਠਾ ਵੀ ਆਪਣਾ ਪਹਿਲਿਆਂ 'ਚ ਬਣਿਆ ਹੋਇਆ ਉੱਨੀ ਸੌ ਅਠੱਤਰ।
ਹਾਂਜੀ, ਉੱਨੀ ਸੌ ਅਠੱਤਰ ਤੋਂ ਜੀ ਸਾਡੇ ਬਜ਼ੁਰਗਾਂ ਦਾ ਲਾਇਆ ਹੋਇਆ ਜੀ।
ਠੀਕ ਹੈ ਜੀ, ਬਜ਼ੁਰਗਾਂ ਦਾ ਲਾਇਆ ਹੋਇਆ।
ਹਾਂਜੀ,
ਤੇ ਇਹਦਾ ਕੀ ਕਾਰਨ ਆ ਵੀ ਹਜੇ ਤੱਕ ਵੀ ਆਪਣਾ ਭੱਠਾ ਪੂਰਾ ਚੱਲ ਰਿਹਾ ਹੋਵੇ?
ਸਾਡੀ ਕੁਆਲਿਟੀ ਜੀ, ਸਾਈਜ਼ ਵਗੈਰਾ, ਸਫਾਈ ਬਹੁਤ ਵਧੀਆ ਜੀ।
ਠੀਕ ਹੈ ਜੀ, ਸਫਾਈ ਬਹੁਤ ਵਧੀਆ।
ਹਾਂਜੀ, ਦੂਰ ਦੂਰ ਤੱਕ ਜਾਂਦੀ ਹੈ ਇੱਟ ਬਾਹਰ।
ਤੇ ਇੱਕ ਜਿਵੇਂ ਆਪਾਂ ਦੇਖਦੇ ਹਾਂ ਜੀ, ਜਿਹੜੀ ਸ਼ੋਰੇ ਦੀ ਬਹੁਤ ਪ੍ਰੋਬਲਮ ਆ, ਲੋਕ ਕਹਿੰਦੇ ਸ਼ੋਰਾ, ਇਹ ਇੱਟ ਨਾਲ ਬਾਕੀ ਫਰਕ ਪੈਂਦਾ ਸ਼ੋਰੇ ਦਾ ਜੀ?
ਹਾਂਜੀ ਹਾਂਜੀ, ਪੈਂਦਾ ਹੀ ਆ, ਪਰ ਤਾਂ ਸਾਡੀ ਇੱਟ ਤੇ ਸੋਰਾ ਨਹੀਂ, ਸਾਡੇ ਮਿੱਟੀ ਵਧੀਆ ਤੇ ਪਾਣੀ ਬਹੁਤ ਵਧੀਆ ਨੇ ਜੀ, ਦਾਕਰ ਮਿੱਟੀ ਆ ਸਾਡੇ।
ਮਿੱਟੀ, ਅੱਛਾ ਡਾਕਰ ਮਿੱਟੀ ਆ ਤੇ ਪਾਣੀ ਸਾਫ਼ ਆ ਇੱਥੋਂ ਦਾ।
ਹਾਂਜੀ ਹਾਂਜੀ, ਪਾਣੀ ਤੁਸੀਂ ਬਾਕੀ ਪੀ ਕੇ ਦੇਖਿਆ ਹੀ ਹੈ, ਬਹੁਤ ਵਧੀਆ ਪਾਣੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆਪਣੇ ਪੂਰੇ ਪੰਜਾਬ 'ਚ ਕਿੱਥੇ ਕਿੱਥੇ ਇੱਟ ਜਾਂਦੀ ਹੈਗੀ?
ਪੰਜਾਬ 'ਚ ਜੀ ਸਾਰਾ ਇੱਧਰ ਮਾਝਾ ਮਾਲਵਾ ਜੀ, ਚੰਡੀਗੜ੍ਹ ਮੁਹਾਲੀ ਵਗੈਰਾ, ਹਾਂਜੀ, ਜੰਮੂ ਵਗੈਰਾ, ਹਿਮਾਚਲ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਸ਼ੋਰੇ ਵਾਲੀ ਦਿੱਕਤ ਬਹੁਤ ਘੱਟ ਆਉਂਦੀ ਹੈ ਮਤਲਬ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਮਜ਼ਬੂਤੀ ਦੀ ਗੱਲ ਕਰੀਏ, ਕਿੰਨੀ ਕੁ ਮਜ਼ਬੂਤ ਇੱਟ ਆਪਣੀ?
ਬਹੁਤ ਜ਼ਿਆਦਾ ਮਜ਼ਬੂਤ ਆ ਜੀ, ਤੁਹਾਨੂੰ ਦਿਖਾਣੇ ਆ ਜੀ।
ਠੀਕ ਹੈ ਜੀ ਜੀ।
ਅਤੇ
ਇੱਕ ਵਾਰ ਦਰਸ਼ਕਾਂ ਨੂੰ ਦਿਖਾ ਦਈਏ। ਅੱਛਾ ਜੀ, ਇਹ ਇਹ ਖੜਕਣ ਦਾ ਭਾਂਡਿਆਂ ਵਾਂਗੂ ਖੜਕਦੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਇਹ 'ਚ ਕਿੰਨੇ ਤਰ੍ਹਾਂ ਦੀ ਇੱਟ ਆਉਂਦੀ ਆਪਣੇ ਕੋਲ, ਕਿਹੜੀ ਕਿਹੜੀ ਕੁਆਲਿਟੀ ਰਹਿੰਦੀ ਹੈਗੀ?
ਇਹ 'ਚ ਚਾਰ ਪੰਜ ਕੁਆਲਿਟੀ ਆਉਂਦੀ ਆ ਜੀ।
ਠੀਕ ਹੈ ਜੀ।
ਪਹਿਲੇ ਨੰਬਰ ਤੇ ਫਸਟ ਹੈ ਜੀ, ਫਿਰ ਸਵਾ ਨੰਬਰ ਆਉਂਦੀ ਹੈ, ਡੇਢ ਨੰਬਰ ਆਉਂਦੀ ਹੈ, ਦੋ ਨੰਬਰ ਆਉਂਦੀ ਹੈ ਜੀ, ਇੱਕ tile ਆਉਂਦੀ ਹੈ ਜੋ ਛੱਤ ਤੇ ਫਰਸ਼ ਲੱਗਦਾ।
ਠੀਕ ਹੈ ਜੀ। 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 ਇਹ ਫਰਕ ਕੀ ਹੁੰਦਾ ਜੀ ਇਹਨਾਂ 'ਚ? ਮਤਲਬ ਇੱਕ ਜਿਹੜੀ ਇੱਕ,
ਇਹ ਥੋੜ੍ਹੀ ਜਿਹੀ ਜਿਹੜੀ ਇਹ ਦੂਸਰੀਆਂ ਕੁਆਲਿਟੀ ਹੈ ਜੀ, ਇਹ ਫਸਟ ਨਾਲੋਂ ਥੋੜ੍ਹੀਆਂ ਜਿਹੀਆਂ ਹਲਕੀਆਂ ਹੁੰਦੀਆਂ।
ਠੀਕ ਹੈ, ਇਹ ਪੱਕਣ ਵੇਲੇ ਫਰਕ ਰਹਿ ਜਾਂਦਾ ਇਹਨਾਂ 'ਚ ਕੋਈ?
ਹਾਂਜੀ ਹਾਂਜੀ, ਇਹ ਉੱਪਰਲੇ ਰਦੇ ਹੁੰਦੇ ਆ ਨਾ, ਉਹ ਥੋੜ੍ਹੇ ਜਿਹੇ ਫਰਕ ਰਹਿ ਜਾਂਦਾ ਜੀ ਉਹਦਾ।
ਠੀਕ ਹੈ ਜੀ।
ਜਿਹੜੇ ਉਚਾਈ ਤੇ ਜ਼ਿਆਦਾ ਹੁੰਦਾ ਤਾਂ ਸੇਕਾ ਘੱਟ ਪਹੁੰਚਦਾ।
ਜੀ ਠੀਕ ਹੈ ਜੀ।
ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਜੀ ਇੱਕ ਆਪਾਂ ਨਾਲ ਨਾਲ ਨਾ ਭੱਠਾ ਵੀ ਦਿਖਾ ਦਈਏ, ਤੇ ਬਹੁਤ ਲੋਕਾਂ ਨੇ ਮਤਲਬ ਭੱਠਾ ਵੀ ਨਹੀਂ ਦੇਖਿਆ ਹੁੰਦਾ, ਇੱਟ ਹਰੇਕ ਲੈ ਕੇ ਜਾਂਦਾ ਪਰ ਅੰਦਰੋਂ ਨਹੀਂ ਦੇਖਿਆ ਹੁੰਦਾ, ਉਹਦੀ ਵੀ ਆਪਾਂ ਗੱਲਬਾਤ ਕਰੀਏ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਨਾ ਬਹੁਤ ਸਵਾਲ ਹੁੰਦਾ ਲੋਕਾਂ ਦੇ ਵੀ ਇਹ ਫੂਸ ਨਾਲ ਇੱਟ ਪਕਾਉਂਦੇ ਨੇ ਤੇ ਜਾਂ ਮਤਲਬ ਕਿਸੇ ਹੋਰ ਤਰੀਕੇ ਨਾਲ ਪਕਾਉਂਦੇ ਆ।
ਹਾਂ ਹਾਂਜੀ ਹਾਂਜੀ,
ਆਪਣੀ ਇੱਟ ਹੈ ਜਿਹੜੀ ਉਹ ਸਾਰੀ ਕੋਲੇ ਨਾਲ ਹੀ ਪੱਕਦੀ ਜਾਂ?
ਹਾਂ, ਪਿਓਰ ਕੋਲੇ ਨਾਲ ਜੀ।
ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ ਜੀ, ਜਿਵੇਂ ਤੁਸੀਂ ਵਧੀਆ ਜਾਣਕਾਰੀ ਦਿੱਤੀ, ਤੇ ਹੁਣ ਦਰਸ਼ਕਾਂ ਨਾ ਇੱਟਾਂ ਬਹੁਤ ਲੈ ਕੇ ਆਉਂਦੇ ਦਰਸ਼ਕ, ਪਰ ਦਰਸ਼ਕਾਂ ਨੇ ਆਹ ਚੀਜ਼ ਨਹੀਂ ਦੇਖੀ ਹੁੰਦੀ ਵੀ ਇੱਟ ਬਣਦੀ ਕਿਵੇਂ ਆ।
ਹਾਂਜੀ ਹਾਂਜੀ।
ਇਹਦਾ ਸਾਰਾ ਪ੍ਰੋਸੈਸ ਸਮਝਾਓ ਜੀ।
ਪਹਿਲਾਂ ਜੀ ਇਹ ਸਾਡੇ ਸੱਤ ਅੱਠ ਕਿੱਲਿਆਂ 'ਚ ਪਿੜ ਬਣੇ ਹੋਏ ਨੇ, ਦਸ ਕਿੱਲਿਆਂ 'ਚ।
ਠੀਕ ਹੈ ਜੀ।
ਅਸੀਂ ਉੱਥੇ ਗਾਰਾ ਬਣਾ ਕੇ ਮਸ਼ੀਨਾਂ ਨਾਲ ਉਹਨਾਂ ਨੂੰ ਗਾਰਾ ਦਿੰਦੇ ਹਾਂ ਲੇਬਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਗਾਰਾ ਦੇ ਕੇ ਉਹ ਕੱਚੀ ਇੱਟ ਬਣਾਉਂਦੇ ਨੇ ਜੀ। ਫਿਰ ਉਹ ਪੰਦਰਾਂ ਦਿਨਾਂ 'ਚ ਘੱਟੋ ਘੱਟ ਸੁੱਕਦੀ ਹੈ ਜੀ।
ਅੱਛਾ,
ਉਸ ਤੋਂ ਬਾਅਦ ਸਾਡੀ ਲੇਬਰ ਜਿਵੇਂ ਸਾਹਮਣੇ ਹੈ ਟਰਾਲੀ, ਹਾਂ, ਲੋਡ ਹੋ ਕੇ ਆਉਂਦੀ ਹੈ ਟਰਾਲੀਆਂ 'ਚ।
ਮਤਲਬ ਸੁੱਕ ਕੇ ਇੱਥੇ ਆ ਜਾਂਦੀ ਆਪਣੇ ਕੋਲ ਇੱਟ। ਠੀਕ ਹੈ ਜੀ।
ਇਹ ਭੱਠੇ 'ਚ ਲੱਗਦੀ ਹੈ ਜੀ, ਇਹਨੂੰ ਭਰਾਈ ਬੋਲਦੇ ਆ।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਇੱਧਰ ਉੱਪਰ ਦੀ ਕੋਲਾ ਪੈਂਦਾ, ਉਹ ਤੁਹਾਨੂੰ ਦਿਖਾਣੇ ਅੱਡ।
ਹੁਣ ਇਹ ਇੱਥੇ ਪੱਕਣੀ ਇੱਟ ਜਿਹੜੀ ਇਹ ਲਾਈ ਹੈ? ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਅੱਛਾ, ਜਿਹੜੀ ਇਹ ਆ ਗਏ ਜੀ ਆਪਣੇ ਆ ਆ ਜਾਂਦੇ ਨੇ ਗੁਫਾ ਜੀਆਂ, ਇਹ ਕੀ ਚੀਜ਼ ਆ ਜਾਂਦੀ ਹੈ ਜੀ?
ਹਾਂਜੀ। ਇਹ ਸਿਸਟਮ ਬਣਿਆ ਹੋਇਆ ਜੀ, ਇਹਨੂੰ ਹੋਰ ਬੋਲਦੇ ਆ।
ਠੀਕ ਹੈ ਜੀ।
ਇਹ 'ਚ ਧੂੰਆਂ ਮਤਲਬ ਕਿ ਜਿਹੜੇ ਸਿਸਟਮ ਨਾਲ ਅੱਗ ਆਉਂਦੀ ਹੈ ਨਾ ਅੱਗੇ, ਮੂਹਰੋਂ ਬੰਦ ਹੋ ਜਾਂਦਾ, ਫਿਰ ਇੱਥੋਂ ਦੀ ਧੂੰਆਂ ਉੱਪਰੋਂ ਚਿਮਨੀ ਖਿੱਚਦੀ ਆ, ਪੱਖਾ ਲੱਗਿਆ ਹੋਇਆ ਉੱਪਰ, ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ ਸਿਸਟਮ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਮਤਲਬ ਹੁਣ ਜਿਹੜਾ ਇੱਧਰ ਚਿਣੀ ਜਾਊ ਇੱਟ, ਜਿਵੇਂ ਉਹ ਇੱਟ ਤਿਆਰ ਹੋ ਗਈ ਜੀ ਆਪਣੀ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਉੱਥੋਂ ਆਪਾਂ ਫਿਰ ਇਹਨੂੰ ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ? ਜਿਵੇਂ ਪੰਦਰਾਂ ਦਿਨ ਤਾਂ ਪਹਿਲਾਂ ਸੁਕਾ ਲੈਣੇ ਇੱਟ ਨੂੰ ਜੀ, ਹੁਣ ਜਿਵੇਂ ਇਹ ਤਿਆਰ ਹੋ ਗਈ, ਇਹ ਕਦੋਂ ਤਿਆਰ ਹੋਈ ਹੈ ਜੀ ਇੱਟ ਆਪਣੀ?
ਹਾਂਜੀ ਹਾਂਜੀ ਹਾਂ। ਜਿਵੇਂ ਇਹ ਕੱਚੀ ਇੱਟ ਤੁਹਾਨੂੰ ਮੈਂ ਹੁਣ ਦਿਖਾਈ ਹੈ ਪਿੱਛੇ, ਇਹ ਘੱਟੋ ਘੱਟ ਇੱਕ ਮਹੀਨੇ ਨੂੰ ਇੱਟ ਤਿਆਰ ਹੋਊਗੀ।
ਜੀ। ਅੱਛਾ ਜੀ।
ਪੰਦਰਾਂ ਦਿਨਾਂ ਨੂੰ ਅੱਗ ਆਊਗੀ ਜੀ, ਉਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇਹਨੂੰ ਬਾਹਰ ਕੱਢ ਕੇ ਵੇਚਾਂਗੇ, ਵੇਚਣ ਯੋਗ ਹੋਊਗੀ ਜਾਂ ਟਰਾਲੀਆਂ ਭਰਨ ਯੋਗ ਅੰਦਰੋਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਫਿਰ ਪੰਦਰਾਂ ਦਿਨ ਦਾ ਕਿਉਂ ਟਾਈਮ ਰੱਖਦੇ ਹੋ ਜੀ ਵਿੱਚ ਨਾਲ ਦੀ ਨਾਲ?
ਪੰਦਰਾਂ ਸੇਕਾ ਬਹੁਤ ਹੁੰਦਾ ਜੀ, ਤੁਹਾਨੂੰ ਉੱਪਰ ਦਿਖਾਵਾਂਗੇ, ਜਿਵੇਂ ਲੋਹਾ ਗਰਮ ਹੁੰਦਾ ਨਾ, ਇਸ ਤਰ੍ਹਾਂ ਇੱਟ ਲਾਲ ਹੋਏਗੀ ਗਰਮ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇਹਦੇ ਨਾਲ ਕੁਆਲਿਟੀ ਦਾ ਫਰਕ ਪੈਂਦਾ ਜੀ, ਜਿਹਨੂੰ ਆਪਾਂ ਛੇਤੀ ਕੱਢ ਲੈਂਦੇ ਹਾਂ ਜਾਂ ਮਤਲਬ ਕੋਈ ਉਹ ਕਰ ਲੈਂਦੇ ਹਾਂ?
ਹਾਂਜੀ, ਕੁਆਲਿਟੀ ਦਾ ਫਰਕ ਪੈਂਦਾ, ਜੇ ਅੰਦਰ ਇੱਟ ਗਰਮ ਹੈ ਤਾਂ ਉਹ ਥੋੜ੍ਹੀ ਜਿਹੀ ਹਲਕੀ ਪੈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਸਲ ਇਹ ਬਾਹਰ ਲੱਗ ਕੇ ਉਸ ਤੋਂ ਬਾਅਦ ਜਾਣੀ ਚਾਹੀਦੀ ਹੈ ਦੋ ਤਿੰਨ ਦਿਨ ਬਾਅਦ।
ਠੀਕ ਹੈ। ਇਸ ਤੋਂ ਬਾਅਦ ਚੱਠੇ ਬਾਹਰ ਲੱਗਣਗੇ ਇਹਦੇ ਸਾਰੇ।
ਹਾਂਜੀ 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 ਹਾਂ
ਠੀਕ ਹੈ ਜੀ। ਵੀ ਦੋ ਤਿੰਨ ਦਿਨ ਫਿਰ ਹੋਰ ਇਹਨੂੰ ਇੱਕ ਤਰ੍ਹਾਂ ਦਾ ਹਵਾ ਲੱਗ ਗਏ ਨੇ ਸਮਾਰ ਕੇ,
ਹਾਂਜੀ ਹਾਂਜੀ, ਉਹਦੇ ਨਾਲ ਅੱਛੀ ਕੁਆਲਿਟੀ ਬਣ।
ਅੱਛੀ ਕੁਆਲਿਟੀ ਬਣਦੀ ਹੈ ਜੀ।
ਹਾਂਜੀ
ਤੇ ਇੱਕ ਜਿਵੇਂ ਤੁਸੀਂ ਦੱਸਦੇ ਸਫਾਈ ਦਾ ਵੀ ਇੱਟ ਦਾ ਤੁਹਾਡਾ ਪੂਰਾ ਮਤਲਬ ਜਿਵੇਂ ਮਸ਼ੀਨੀ ਇੱਟ ਹੁੰਦੀ ਉਹਦੇ ਵਾਂਗ ਸਫਾਈ ਰਹਿੰਦੀ ਹੈ।
ਹਾਂਜੀ ਹਾਂਜੀ, ਮਸ਼ੀਨੀ ਇੱਟ ਹੈ ਬਿਲਕੁਲ, ਮਸ਼ੀਨੀ ਗਾਰਾ ਦਿੰਦੇ ਆ, ਇੱਟ ਤੋਂ ਹੱਥੀਂ ਕੱਢਦੇ ਆ ਸੰਚੇ, ਉਹ ਤੁਹਾਨੂੰ ਦਿਖਾਵਾਂਗੇ ਉੱਧਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤੇ ਆਜੋ ਦਰਸ਼ਕ ਵੀਰੋ, ਆਪਾਂ ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ ਤੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ, ਨਾਲੇ ਭੱਠੇ ਬਾਰੇ ਤੁਹਾਨੂੰ ਜਾਣਕਾਰੀ ਆ ਜਾਊਗੀ ਤੇ ਵੀ ਕਿਵੇਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਟ ਬਣ ਕੇ ਤੁਹਾਡੇ ਘਰ ਤੱਕ ਆਉਂਦੀ ਆ।
ਠੀਕ। ਹਾਂਜੀ
ਤੇ ਪਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਟ ਦਿਖਾਈਏ ਤੁਹਾਨੂੰ, ਬਹੁਤ ਸਫਾਈ ਬਣੀ ਹੋਈ ਆ ਤੇ ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਤਰੀਕੇ ਨਾਲ ਇੱਟ ਬਣੀ ਆ। ਤੇ ਸ਼ੋਰੇ ਦਾ ਤੇ ਬਾਈ ਇਹ ਇੱਕ ਗੱਲ ਕਰੀਏ, ਰੇਟ ਦਾ ਕੀ ਰਹਿੰਦਾ ਆਪਣਾ?
ਹਾਂਜੀ। ਰੇਟ ਦਾ ਤਾਂ ਟਾਈਮ ਦੇ ਹਿਸਾਬ ਨਾਲ ਹੀ ਘਟਦਾ ਵੱਧਦਾ ਰਹਿੰਦਾ।
ਠੀਕ ਹੈ ਜੀ,
ਫਿਲਹਾਲ ਅੱਜ ਦੇ ਭਾਅ ਸਤਵੰਜਾ ਅਠਵੰਜਾ ਸੌ ਰੁਪਏ ਦੇ ਆ, ਨੇੜੇ ਤੇੜੇ ਵੀਹ ਤੀਹ ਕਿਲੋਮੀਟਰ ਦੀ ਪਹੁੰਚ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਪੂਰੇ ਮਤਲਬ ਜੇ ਜਿਵੇਂ ਤੁਸੀਂ ਦੱਸਦੇ ਹੋ ਚੰਡੀਗੜ੍ਹ ਵੀ ਜਾਂਦੀ, ਜੀਰਕਪੁਰ ਵੀ, ਪੂਰੇ ਪੰਜਾਬ 'ਚ ਜਾਂ ਕਿਤੇ ਹੋਰ ਵੀ ਤੁਸੀਂ ਕੋਈ ਹਿਮਾਚਲ 'ਚ ਜਾਂ ਜੰਮੂ 'ਚ ਮੰਗਵਾਉਣਾ ਚਾਹੁੰਦਾ?
ਹਾਂਜੀ ਹਾਂਜੀ। ਹਿਮਾਚਲ ਤੇ ਜੰਮੂ ਕਸ਼ਮੀਰ ਵੀ ਜਾਂਦੀ ਆ ਸਾਡੀ ਇੱਟ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਟਰੱਕਾਂ 'ਚ ਲੋਡ ਹੋ ਕੇ ਇੱਥੋਂ।
ਤੇ ਉਹਦਾ ਫਿਰ ਖਰਚਾ ਅਲੱਗ ਰਹਿੰਦਾ ਜੀ?
ਹਾਂਜੀ ਹਾਂਜੀ, ਉਹਦੀ ਕੈਰਜ ਵਗੈਰਾ ਅੱਡ ਪੈਂਦੀ ਹੈ, ਲੇਬਰ ਅਲੱਗ ਪੈਂਦੀ ਆ।
ਠੀਕ ਹੈ ਜੀ, ਮਤਲਬ ਮੰਗਵਾ ਕਿਤੇ ਵੀ ਸਕਦਾ ਕੋਈ।
ਹਾਂਜੀ ਹਾਂਜੀ ਹਾਂਜੀ।
ਠੀਕ। ਸਟਾਕ ਕਿੰਨਾ ਕੁ ਰਹਿੰਦਾ ਆਪਣੇ ਕੋਲੇ ਜੇ ਕਈ ਵਾਰ ਕੋਈ ਹੁੰਦਾ?
ਸਟਾਕ ਫਿਲਹਾਲ ਤਾਂ ਕਮ ਹੈ, ਦੂਆ ਪੱਚੀ ਦੀ ਵੱਧ ਹੀ ਤੁਰਿਆ ਜਾਏਗਾ। ਜਦੋਂ ਬੰਦ ਕਰਾਂਗੇ ਉਦੋਂ ਪੰਜਾਹ ਲੱਖ ਚਾਲੀ ਲੱਖ ਦਾ ਹੁੰਦਾ।
ਠੀਕ ਹੈ ਜੀ। ਤੇ ਮੌਸਮ ਨਾਲ ਵੀ ਫਰਕ ਪੈਂਦਾ ਜੀ, ਹੁਣ ਠੰਡਾ ਸੀ।
ਹਾਂਜੀ ਹਾਂਜੀ, ਠੰਡੇ 'ਚ ਤਿਆਰ ਨਹੀਂ ਹੁੰਦੀ ਜੀ ਇੱਟ।
ਠੀਕ ਹੈ, ਠੀਕ ਹੈ ਜੀ। ਅੱਗ ਵਗੈਰਾ ਨਹੀਂ ਸਹੀ ਬਲਦੀ।
ਪਹਿਲਾਂ ਅਸੀਂ, ਹਾਂਜੀ ਹਾਂਜੀ, ਪਹਿਲਾਂ ਅਸੀਂ ਜਿਵੇਂ ਤੁਹਾਨੂੰ ਉੱਧਰ ਦਿਖਾਵਾਂਗੇ ਸਾਡਾ ਸ਼ੈੱਡ ਬਣਿਆ, ਅਸੀਂ ਪੰਦਰਾਂ ਵੀਹ ਲੱਖ ਇੱਟ ਗਰਮੀ 'ਚ ਬਣਾ ਕੇ ਰੱਖਦੇ ਹਾਂ ਐਡਵਾਂਸ।
ਅੱਛਾ ਜੀ, ਠੀਕ ਹੈ ਜੀ।
ਉਹ ਸਰਦੀ 'ਚ ਪੈ ਜੇ, ਜਦੋਂ ਬਾਰਿਸ਼ਾਂ ਪੈ ਜਾਂਦੀ ਹੈ, ਫਿਰ ਮਹੀਨਾ ਮਹੀਨਾ ਕੰਮ ਨਹੀਂ, ਇੱਟ ਨਹੀਂ ਤਿਆਰ ਹੁੰਦੀ ਬਿੜਾਂ 'ਚ ਕੱਚੀ, ਫਿਰ ਅਸੀਂ ਉਹ ਇੱਟ ਵਰਤਦੇ ਹਾਂ।
ਠੰਡਾ ਵਾਲੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਆਜੋ ਆਪਾਂ ਕੋਲਾ ਦਿਖਾ ਦਈਏ ਇੱਕ ਵਾਰ, ਹਨਾ ਜੀ, ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ
ਹੁਣ ਆਪਾਂ ਆ ਗਏ ਉੱਪਰ।
ਹਾਂਜੀ।
ਇੱਥੇ ਆਹ ਕੀ ਪ੍ਰੋਸੈਸ ਰਹਿੰਦਾ ਵੀ ਜਿਵੇਂ ਢੋਲ ਪਏ ਨੇ ਵਿੱਚ ਕੋਲਾ ਗਾ?
ਹਾਂ, ਇਹ ਕੋਲਾ ਹੈਗਾ ਜੀ, ਇਹ ਇੱਥੇ ਕੋਲਾ ਪੈਂਦਾ ਇਹਨਾਂ ਵਿੱਚ, ਇਹ ਮੋਰੀਆਂ ਤੋਂ ਨੀਚੇ ਤੱਕ ਜਾਂਦੀਆਂ।
ਜੀ। ਅੱਛਾ ਜੀ, ਠੀਕ ਹੈ ਜੀ,
ਹਾਂ, ਫਿਰ ਇਹ ਮਾਲ ਅੱਗੇ ਤੇ ਅੱਗੇ ਵੱਧਦਾ ਜਾਂਦਾ, ਪੱਕਦੀ ਹੈ ਇੱਟ।
ਠੀਕ ਹੈ ਜੀ।
ਹਾਂਜੀ
ਹੁਣ ਜਿਵੇਂ ਆਪਾਂ ਇਹਦੇ ਗੱਲ ਕਰੀਏ ਭੱਠੇ ਦੀ, ਲੋਕਾਂ ਦੀ ਜਾਣਕਾਰੀ ਲਈ ਵੀ ਚਾਰ ਪਾਰਟ ਹੁੰਦੇ ਨੇ, ਜਿਵੇਂ ਇਹ 'ਚ ਇੱਟ ਪੱਕ ਗਈ ਪਹਿਲਾਂ ਵਾਲੇ 'ਚ, ਇਹ 'ਚ ਪੱਕ ਰਹੀ ਆ, ਇਹ 'ਚ ਕੱਚੀ ਆ ਗਈ ਅੱਗੇ, ਫਿਰ ਉਦੋਂ ਆਹ ਕੱਚੀ ਲੋਡ ਹੋ ਰਹੀ ਹੈ।
ਹਾਂਜੀ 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 ਹਾਂਜੀ। ਹਾਂ, ਅੱਗੇ ਕੱਚੀ ਆ ਗਈ, ਕੱਚੀ ਦੀ ਭਰਾਈ ਆ ਗਈ।
ਅੱਛਾ, ਇਹ ਘੁੰਮਦਾ ਰਹਿੰਦਾ ਪ੍ਰੋਸੈਸ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ ਜੀ। ਤੇ ਇਹ ਸਾਰਾ ਦੇਖ ਸਕਦੇ ਹੋ ਦਰਸ਼ਕ ਵੀਰੋ, ਇੱਕ ਬਹੁਤ ਸਵਾਲ ਰਹਿੰਦਾ ਹੈਗਾ ਵੀ ਫੂਸ ਨਾਲ ਜਾਂ ਕਾਸੇ ਨਾਲ ਜਿਹੜੀ ਇੱਟ ਉਹ 'ਚ ਉਹ ਕੱਚੀ ਰਹਿ ਜਾਂਦੀ ਇੱਟ ਜਾਂ?
ਹਾਂਜੀ, ਉਹ ਕੱਚੀ ਹੈ, ਇਹਦੇ ਵਿੱਚੋਂ ਇੱਟ ਪੱਕਦੀ ਨਹੀਂ।
ਅੱਛਾ, ਪੂਰੀ ਤਰ੍ਹਾਂ ਨਹੀਂ ਪੱਕਦੀ।
ਨਹੀਂ ਜੀ,
ਜਿਹੜਾ ਇਹ ਕੋਲੇ ਵਾਲਾ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ, ਇਹ 'ਚ ਕੋਈ ਪ੍ਰੋਬਲਮ ਨਹੀਂ, ਇਹ ਬਿਲਕੁਲ ਸਾਰੀ ਇੱਟ ਪੂਰੀ ਐ ਜਮਾ ਪੱਥਰ ਵਾਂਗੂ ਪੱਕੂਗੀ।
ਠੀਕ ਹੈ ਜੀ, ਪੱਥਰ ਵਾਂਗੂ ਪੱਕੂਗੀ।
ਹਾਂਜੀ, ਤੁਸੀਂ ਬਾਕੀ ਦੇਖ ਹੀ ਲਈ ਆਵਾਜ਼ ਇੱਟ ਦੀ।
ਹਾਂਜੀ ਹਾਂ। ਤੇ ਇੱਕ ਜੀ ਕਿੰਨੀ ਆਪਣੀ ਇੱਕ ਦਿਨ ਦੀ ਜਿਹੜੀ ਕਪੈਸਿਟੀ ਆ ਇੱਟ ਤਿਆਰ ਕਰਨ ਦੀ, ਉਹ ਕਿੰਨੀ ਇੱਟ ਤਿਆਰ ਕਰ ਦਿੰਦੇ ਆ ਜੀ?
ਪੰਜਾਹ ਤੋਂ ਸੱਠ ਹਜ਼ਾਰ ਡੇਲੀ ਤਿਆਰ ਹੁੰਦੀ ਹੈ ਜੀ ਇੱਕ ਦਿਨ 'ਚ।
ਪੰਜਾਹ ਤੋਂ ਸੱਠ ਹਜ਼ਾਰ।
ਹਾਂਜੀ
ਠੰਡਾ 'ਚ ਘਟ ਜਾਂਦੀ ਆ।
ਹਾਂਜੀ ਹਾਂ
ਠੀਕ ਹੈ ਜੀ। ਜਿਵੇਂ ਹੁਣ ਧੁੱਪਾਂ ਲੱਗ ਗਈਆਂ ਤਾਂ ਸੱਠ ਹਜ਼ਾਰ ਇੱਟ ਆਪਣੀ ਡੇਲੀ ਤਿਆਰ।
ਹਾਂਜੀ ਹਾਂਜੀ
ਠੀਕ ਹੈ ਜੀ। ਮਤਲਬ ਉਹ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਜਿੰਨਾ ਆਰਡਰ ਆ ਜੇ ਵੀ ਉਹ ਆਪਾਂ ਡਿਲੀਵਰ ਕਰ ਦਾਂਗੇ।
ਹਾਂਜੀ ਹਾਂਜੀ, ਉਹਨੂੰ ਡਿਲੀਵਰ ਕਰਦੇ, ਬਾਕੀ ਬਾਹਰ ਲੱਗ ਜਾਂਦੀ ਵਾ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਦਰਸ਼ਕ ਵੀਰੋ, ਬਹੁਤ ਦੋਸਤਾਂ ਨੇ ਭੱਠੇ ਬਾਰੇ ਭੱਠੇ 'ਚ ਆ ਕੇ ਵੀ ਮੁੜ ਜਾਂਦੇ ਆ, ਪਰ ਆਹ ਨਹੀਂ ਪਤਾ ਹੁੰਦਾ ਉੱਪਰ ਐਂ ਢੋਲ ਲੱਗਦਾ ਜਾਂ ਐਂ ਪੈਂਦਾ। ਮੈਂ ਵੀ ਪਹਿਲੀ ਵਾਰ ਦੇਖ ਰਿਹਾ ਤੇ ਇਹ ਵੀ ਇੱਕ ਚੀਜ਼ ਨਵੀਂ ਸਿੱਖਣ ਨੂੰ ਮਿਲਦੀ ਹੈ ਦਰਸ਼ਕਾਂ ਨੂੰ।
ਠੀਕ ਹੈ, ਅੱਛਾ ਜੀ, ਠੀਕ ਹੈ ਜੀ।
ਤੇ ਇੱਕ ਗੱਲ ਕਰੀਏ ਜੀ ਆਪਾਂ ਇਹ ਤੋਂ ਬਿਨਾ ਚਾਰ ਤਰ੍ਹਾਂ ਦੀ ਇੱਟ ਦੱਸੀ, ਤੇ tile tile ਵੀ ਇਸੇ ਪ੍ਰੋਸੈਸ ਰਾਹੀਂ ਬਣਦੀ।
ਹਾਂਜੀ ਹਾਂਜੀ
ਠੀਕ ਹੈ ਜੀ। tile ਆਪਣੇ ਕੋਲ ਇੱਕ ਤਰ੍ਹਾਂ ਦੀ ਮਿਲਦੀ ਹੈ ਜੀ?
ਹਾਂਜੀ, tile ਇੱਕ ਤਰ੍ਹਾਂ ਦੀ।
ਠੀਕ ਹੈ ਜੀ।
ਬਾਈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਵੀ ਕੋਲਾ ਕਿਵੇਂ ਪੈਂਦਾ ਹੈ ਕੱਚੀ ਇੱਟ ਤੋਂ ਲੈ ਕੇ ਪੱਕੀ ਇੱਟ ਤੱਕ।
ਹਾਂਜੀ ਹਾਂਜੀ
ਤੇ ਇੱਕ ਜਿਵੇਂ ਹੁਣ ਧੂੰਆਂ ਉੱਪਰ ਜਾਂਦਾ, ਇਹਦਾ ਕੀ ਪ੍ਰੋਸੈਸ ਰਹਿੰਦਾ ਇਹ?
ਹਾਂਜੀ। ਇਹ ਦੇਖੋ ਜੀ, ਇਹ ਮੋਟਰ ਲੱਗੀ ਹੋਈ ਆ ਦਸ ਦੀ, ਜੇ ਲਾਈਟ ਵਗ ਜੇ ਇੰਜਣ ਰੱਖਿਆ ਹੋਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਉਧਰ ਪੱਖਾ ਲੱਗਿਆ ਹੋਇਆ ਪੰਜ ਫੁੱਟ ਦਾ ਪਹਿਲੇ ਪਾਸੇ ਉਧਰ
ਅੱਛਾ ਜੀ, ਉਹ ਵੱਡਾ ਜਿਹੜਾ ਆਪਾਂ ਦੇਖ ਰਹੇ ਹਾਂ ਜੀ। ਠੀਕ ਹੈ ਜੀ।
ਉਹ ਪੱਖਾ ਚੱਲਦਾ ਹੈ, ਚੌਵੀ ਘੰਟੇ ਚੱਲਦੀ ਹੈ ਮੋਟਰ।
ਅੱਛਾ ਜੀ, ਇਹ ਇਹ ਸਹੀ ਤਰੀਕੇ ਨਾਲ ਜਿਹੜਾ ਇਹ ਜੋ ਧੂੰਆਂ ਹੁੰਦਾ ਉਹ ਬਾਹਰ ਕੱਢ ਦਿੰਦੀ ਹੈ।
ਹਾਂਜੀ ਹਾਂਜੀ ਹਾਂ, ਬਾਹਰ ਉੱਪਰ ਜਾਂਦਾ ਸਾਰਾ।
ਠੀਕ ਹੈ ਜੀ, ਇਹ ਵੀ ਇੱਕ ਬਹੁਤ ਵੱਡਾ ਮਤਲਬ ਪ੍ਰੋਸੈਸ ਹੁੰਦਾ ਗਾ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਜੀ।
ਹਾਂਜੀ ਹਾਂ, ਪਹਿਲਾਂ ਹੁਣ ਜਿਹੜੇ ਬਿਨਾਂ ਪੱਖੇ ਵਾਲੇ ਸੀ, ਉਹ ਪ੍ਰਦੂਸ਼ਣ ਫੈਲਦਾ ਸੀਗਾ। ਹੁਣ ਸਰਕਾਰ ਨੇ ਚਾਰ ਪੰਜ ਸਾਲਾਂ ਦਾ ਇਹ ਕਰਤਾ ਸੀ ਨਵਾਂ ਸਿਸਟਮ, ਇਹਨੂੰ ਜਿੰਗ ਜਾਂਗ ਭੱਠਾ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਇਹਦੇ ਨਾਲ ਪ੍ਰਦੂਸ਼ਣ ਨਹੀਂ ਫੈਲਦਾ ਬਿਲਕੁਲ ਵੀ।
ਠੀਕ ਹੈ, ਇਹਦੇ ਨਾਲ ਪ੍ਰਦੂਸ਼ਣ ਘਟਦਾ।
ਹਾਂਜੀ, ਪ੍ਰਦੂਸ਼ਣ ਘੱਟ।
ਠੀਕ ਹੈ ਜੀ। ਤੁਸੀਂ ਦੱਸਿਆ ਵੀ ਪੂਰੇ ਪੰਜਾਬ 'ਚ ਜੰਮੂ ਤੱਕ ਤੁਹਾਡੀ ਇੱਟ ਜਾਂਦੀ ਹੈਗੀ, ਤੇ ਦਰਸ਼ਕ ਵੀਰ ਜੇ ਕੋਈ ਲੈਣਾ ਚਾਹੁੰਦੇ ਇੱਟ, ਤੇ ਇੱਕ ਤਾਂ ਉਹ ਕਿਹੜੇ ਨੰਬਰ ਤੇ ਕੰਟੈਕਟ ਕਰ ਸਕਦੇ ਆ ਤੇ ਕਿਤੋਂ ਵੀ ਕਰ ਸਕਦੇ ਆ, ਮਤਲਬ ਪੂਰੇ ਪੰਜਾਬ 'ਚ ਸਪਲਾਈ ਕਰ ਦੋਗੇ?
ਹਾਂਜੀ ਹਾਂਜੀ ਹਾਂ, ਪੰਜਾਬ, ਜੰਮੂ, ਹਿਮਾਚਲ ਪ੍ਰਦੇਸ਼, ਜਿੱਥੋਂ ਮਰਜ਼ੀ ਕਰ ਸਕਦੇ ਆ, ਉੱਥੇ ਪਹੁੰਚਦੀ ਕਰਾਂਗੇ ਇੱਟ ਆਪਾਂ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਟਾਈਮ ਪੀਰੀਅਡ ਕੀ ਰਹਿੰਦਾ, ਮਤਲਬ ਤਿਆਰ ਹੋ ਮਿਲੂਗੀ ਆਪਾਂ ਨੂੰ?
ਤਿਆਰ ਮਿਲੂਗੀ, ਜੇ ਸਾਨੂੰ ਅੱਜ ਆਰਡਰ ਕਰਨਗੇ ਤਾਂ ਪਰਸੋਂ ਨੂੰ ਇੱਟ ਪਹੁੰਚ ਜੂਗੀ ਉੱਥੇ, ਕੱਲ੍ਹ ਜਾਂ ਪਰਸੋਂ।
ਠੀਕ ਹੈ ਜੀ।
ਹਾਂਜੀ
ਜਿਵੇਂ ਤੁਸੀਂ ਨਾ ਇਹ ਜਾਣਕਾਰੀ ਦਿੱਤੀ ਵੀ ਆਪਣੀ ਕੋਲੇ ਨਾਲ ਇੱਟ ਮਜ਼ਬੂਤ ਬਣ ਜਾਂਦੀ ਆ ਜਾਂ ਕਿੰਨੇ ਤਰ੍ਹਾਂ ਦੀ ਇੱਟ ਹੈ, ਪਰ ਹੁਣ ਇੱਕ ਨਾ ਇੱਟ ਬਹੁਤ ਪ੍ਰਚਲਿਤ ਹੋ ਰਹੀ ਹੈ ਲੋਕਾਂ 'ਚ, ਜਿਹੜੀ ਸੀਮੈਂਟ ਵਾਲੀ ਇੱਟ ਹੈਗੀ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਹਾਂਜੀ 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 ਹਾਂ ਹਾਂਜੀ ਹਾਂਜੀ
ਮਤਲਬ ਤੁਸੀਂ ਤਾਂ ਇੰਨੇ ਪੁਰਾਣੇ ਇਹ ਗੇਮ 'ਚ ਹੈਗੇ ਹੋ।
ਹਾਂ। ਜਿਹੜੀ ਉਹ ਇੱਟ ਹੈ ਨਾ ਜੀ, ਉਹ ਨਾ ਤਾਂ ਇੰਨੀ ਮਜ਼ਬੂਤ ਹੈ ਜੀ।
ਠੀਕ ਹੈ ਜੀ,
ਤੁਸੀਂ ਜੇ ਦਸ ਵੀਹ ਸਾਲਾਂ ਨੂੰ ਦੁਬਾਰੇ ਮਕਾਨ ਢਾਹ ਕੇ ਬਣਾਉਣਾ ਤੇ ਉਹ ਸਾਬਤੀ ਨਹੀਂ ਨਿਕਲੇਗੀ।
ਠੀਕ ਹੈ ਜੀ।
ਇੱਕ ਉਹ ਕੈਂਸਰ ਦੀ ਬਿਮਾਰੀ ਦਾ ਘਰ ਆ, ਅੱਸੀ ਪਰਸੈਂਟ ਉਹਦੇ ਨਾਲ ਕੈਂਸਰ ਹੁੰਦਾ।
ਅੱਛਾ ਜੀ,
ਹਾਂਜੀ, ਉਹ 'ਚ ਕੈਮੀਕਲ ਹੀ ਐਸੇ ਪਾਏ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਮੰਨ ਲਓ ਉਹਦੇ ਨਾਲ ਇਹ 'ਚ ਇਹ ਤਾਂ ਆਪਣੀ ਪਰਤਿਆਈ ਹੋਈ ਇੱਟ ਆ ਗਈ।
ਇਹ ਤਾਂ ਪਰਤਿਆਈ ਹੋਈ ਹੈ, ਮਿੱਟੀ ਪਕਾਈ ਹੋਈ ਹੈ ਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ, ਸਾਰਾ ਕੁਝ ਦਿਖਾ ਦਿਆ ਤੁਹਾਨੂੰ।
ਠੀਕ ਹੈ ਜੀ, ਮਿੱਟੀ 'ਚ ਅੱਗ ਲੰਗੀ ਆ, ਪਰ ਉਹਦੇ ਵਿੱਚ ਕੀ ਮਿਕਸਰ ਰਹਿੰਦਾ ਉਹ ਅਲੱਗ ਰਹਿੰਦਾ ਹਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਇਹ ਵੀ ਬਹੁਤ ਵਧੀਆ ਜਾਣਕਾਰੀ ਦਿੱਤੀ।
ਹਾਂ
ਕਾਫੀ ਦੋਸਤ ਪੁੱਛਦੇ ਹੁੰਦੇ ਆ, ਅੱਗੇ ਆਪਾਂ ਅਲੱਗ ਵੀ ਵੀਡੀਓ ਲੈ ਕੇ ਆਵਾਂਗੇ ਜਿਹੜੀ ਸੀਮੈਂਟ ਵਾਲੀ ਇੱਟ ਆ, ਤੇ ਜਿਵੇਂ ਬਾਈ ਹੋਰਾਂ ਨੇ ਜਾਣਕਾਰੀ ਦਿੱਤੀ ਇਹ ਤੇ ਆਪਾਂ ਜ਼ਰੂਰ ਗੌਰ ਕਰਾਂਗੇ।
ਠੀਕ।
ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਸਾਡੇ ਦਰਸ਼ਕਾਂ ਨੂੰ ਭੱਠੇ ਬਾਰੇ ਵੀ ਜਾਣਕਾਰੀ ਦਿੱਤੀ ਵੀ ਕਿਵੇਂ ਇੱਟ ਸ਼ੁਰੂ ਤੋਂ ਲੈ ਕੇ ਐਂਡ ਤੱਕ ਪ੍ਰੋਸੈਸ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਜੇ ਕੋਈ ਇੱਟ ਹੁਣ ਲੈਣਾ ਚਾਹੁੰਦਾ ਜੀ, ਉਹਨਾਂ ਲਈ ਧਿਆਨਯੋਗ ਗੱਲਾਂ ਕੋਈ ਜੋ ਭੱਠੇ ਤੋਂ ਲੈਂਦੇ ਜੀ ਆਮ?
ਧਿਆਨਯੋਗ ਤਾਂ ਇਹ ਹੈ ਜੀ ਵੀ ਤੁਸੀਂ ਪੈਸੇ ਮਗਰ ਨਾ ਜਾਓ, ਕੁਆਲਿਟੀ ਲਓ ਵਧੀਆ।
ਠੀਕ ਹੈ ਜੀ।
ਨਹੀਂ ਕਿ ਉਸ ਭੱਠਿਆਂ ਵਾਲੇ ਕਰਦੇ ਆ, ਰੇਟ ਘੱਟ ਕਰ ਲੈਂਦੇ ਆ, ਕੁਆਲਿਟੀ ਡਾਊਨ ਭੇਜ ਦਿੰਦੇ ਆ।
ਅੱਛਾ ਜੀ,
ਰੋਜ਼ ਰੋਜ਼ ਤਾਂ ਆਪਾਂ ਮਕਾਨ ਬਣਾਉਣਾ ਹੀ ਨਹੀਂ, ਇੱਕ ਵਾਰੀ ਬਣਾਉਣਾ ਹੁੰਦਾ।
ਇੱਕ ਵਾਰੀ ਮੰਗਾਉਣਾ ਜੀ।
ਵੀ ਵਧੀਆ ਕੁਆਲਿਟੀ ਲਓ, ਸਹੀ ਰੇਟ ਦਾ।
ਠੀਕ ਹੈ ਜੀ। ਮੈਂ ਨਾ ਮਤਲਬ ਚੰਗੀ ਆਪਾਂ ਕੁਆਲਿਟੀ ਪਿੱਛੇ ਜਾਈਏ, ਜੇ ਹੁਣ ਪੰਜ ਦਸ ਰੁਪਏ ਪਿੱਛੇ ਅੱਜ ਆਪਾਂ ਉਹ ਕਰ ਲੈਂਦੇ ਆ ਤਾਂ ਉਹ ਸੌ ਸਾਲ ਤੱਕ ਦੁੱਖ ਦਿੰਦਾ।
ਹਾਂਜੀ ਨਹੀਂ, ਹਾਂਜੀ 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 ਹਾਂਜੀ।
ਇਹ ਗੱਲ ਤੁਹਾਡੀ ਬਹੁਤ ਵਧੀਆ ਗੱਲ ਹੈ ਜੀ। ਤੇ ਅੱਗੇ ਬਾਈ ਜੀ ਅਖੀਰ ਤੇ ਦਰਸ਼ਕਾਂ ਨੂੰ ਆਪਣਾ ਐਡਰੈਸ ਤੇ ਕਿਹੜੀ ਜਗ੍ਹਾ ਆਪਣਾ ਭੱਠਾ ਹੈਗਾ ਤੇ ਇੱਕ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
ਬਸ ਸਾਡਾ ਪਿੰਡ ਜੋਗਾ ਹੈ, ਮਾਨਸਾ ਡਿਸਟ੍ਰਿਕਟ ਜੋਗਾ ਪਿੰਡ, ਮਾਨਸਾ ਬਰਨਾਲਾ ਰੋਡ ਤੇ ਆਪਣਾ ਭੱਠਾ ਹੈ।
ਜੀ ਜੀ
ਭੂਸ਼ਣ ਕੁਮਾਰ ਗੋਇਲ, ਚੁਰਾਨਵੇਂ ਇੱਕ ਸੌ ਸਤੱਤਰ ਪਚੱਤਰ ਜ਼ੀਰੋ ਛਿਆਹਠ, ਨੱਬੇ ਚਾਰ ਸੌ ਗਿਆਰਾਂ ਪੱਚੀ ਚਾਰ ਸੌ ਛਿਆਹਠ। ਇੱਕ ਹੋਰ ਨੰਬਰ ਹੈ ਕ੍ਰਿਸ਼ਨ ਕੁਮਾਰ ਗਰਗ, ਚੁਰਾਨਵੇਂ ਛੇ ਸੌ ਤੀਹ ਪਚੱਤਰ ਛੇ ਸੌ।
ਤੇ ਮੁੰਸੀ ਹੈ ਰਾਜੂ ਮੁੰਸੀ, ਨੱਬੇ ਚਾਰ ਸੌ ਪੰਦਰਾਂ ਸਤਾਈ ਇੱਕ ਸੌ ਛਿਆਹਠ। ਇਹ ਚਾਰ ਨੰਬਰ ਨੇ ਸਾਡੇ ਤੇ, ਜਦੋਂ ਮਰਜ਼ੀ ਕੰਟੈਕਟ ਕਰ ਸਕਦੇ।
ਜੀ। ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਤੇ ਦਰਸ਼ਕ ਵੀਰੋ, ਜਿਵੇਂ ਆਪਾਂ ਗੱਲਬਾਤ ਕੀਤੀ ਤੇ ਇੱਕ ਤਾਂ ਤੁਸੀਂ ਇੱਟਾਂ ਬਾਰੇ ਵੀ ਜਾਣੂ ਹੋਵੋਗੇ, ਭੱਠੇ ਤੋਂ ਕਿਵੇਂ ਇੱਟ ਬਣਦੀ ਹੈ, ਕਿਹੜੇ ਕਿਹੜੇ ਤਰ੍ਹਾਂ ਦੀ ਬਣਦੀ ਆ, ਤੁਹਾਨੂੰ ਕੁਆਲਿਟੀਆਂ ਦਾ ਵੀ ਕਲੀਅਰ ਹੋ ਗਿਆ, ਇੱਕ ਨੰਬਰ ਤੋਂ ਲੈ ਕੇ ਦੋ ਨੰਬਰ ਤੱਕ ਕਿਵੇਂ, ਕੋਈ ਕਹਿੰਦਾ ਡੇਢ ਨੰਬਰ ਲੈ ਲਈ ਜਾਂ ਪੌਣੇ ਦੋ ਲੈ ਲਈ, ਤਾਂ ਉਹ ਸਾਰੀਆਂ ਬਾਈ ਹੋਰਾਂ ਨੇ ਕਲੀਅਰ ਕੀਤੀਆਂ ਨੇ।
ਹਾਂਜੀ ਹਾਂ ਹਾਂਜੀ
ਤੇ ਇੱਟ ਕੋਲੇ ਦੇ ਅਗਲਾ ਕਹਿ ਦਿੰਦਾ ਹੈ ਵੀ ਕੋਲੇ ਨਾਲ ਪੱਕੀ ਹੋਣੀ ਚਾਹੀਦੀ ਆ, ਪਰ ਕਿਉਂ ਹੋਣੀ ਚਾਹੀਦੀ ਆ ਉਹਦੇ ਬਾਰੇ ਵੀ ਬਹੁਤ ਵਧੀਆ ਜਾਣਕਾਰੀ ਦਿੱਤੀ।
ਹਾਂਜੀ।
ਤੇ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਇੱਟ ਖਰੀਦਣਾ ਚਾਹੁੰਦੇ ਹੋ ਤੇ ਬਾਈ ਹੋਰਾਂ ਸਕਰੀਨ ਤੇ ਨੰਬਰ ਚੱਲਦੇ ਨੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਕੋਈ ਵੀ ਕਿਤੇ ਦਿੱਕਤ ਆਉਂਦੀ ਹੈ ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।